ਬੇਟਾ ਇੱਕ ਉਹਦਾ, ਇੱਕ 18 ਸਾਲ ਦਾ ਬੇਟਾ ਹੈ।
ਸੋ ਦੇਖ ਸਕਦੇ ਹੋ ਕਿ ਬਜ਼ੁਰਗ ਮਾਪਿਓ ਜਿਹੜੇ ਆਪਣੇ ਬੱਚੇ ਦੀ ਭਾਲ ਕਰਦੇ ਹੋਏ ਥਾਂ ਥਾਂ ਤੇ ਜਿਹੜਾ ਘੁੰਮ ਰਹੇ ਆ ਜੀ। ਇਸ ਲੜਕੇ ਦੀ ਕਿਸੇ ਨੂੰ ਵੀ ਪਹਿਚਾਣ ਹੋਵੇ ਤਾਂ ਜਿਹੜਾ ਇਸ ਪਰਿਵਾਰ ਨਾਲ ਕੰਟੈਕਟ ਕਰ ਸਕਦਾ ਜਾਂ ਸਾਡੇ ਚੈਨਲ ਨਾਲ ਕੰਟੈਕਟ ਕਰਦਾ। ਇਹਨਾਂ ਦਾ ਨੰਬਰ ਜਿਹੜਾ ਅਸੀਂ ਤੁਹਾਨੂੰ ਪ੍ਰੋਵਾਈਡ ਜਿਹੜਾ ਕਰ ਦਾਂਗੇ।
ਕੀ ਮਾਤਾ ਜੀ, ਹੋਇਆ ਕੀ ਆ?
ਔਰ ਮਾਤਾ ਜੀ ਦੇਖੋ ਰੋ ਰਹੇ ਇਸ ਵੇਲੇ।
ਅੱਛਾ, ਤੇ ਕਿੰਨੀ ਉਮਰ ਕਿੰਨੀ ਉਹਨਾਂ ਦੀ?
ਮਾਤਾ ਕਿ
ਉਮਰ 35-40 ਸਾਲ ਦੀ ਹੈ।
ਮਾਤਾ ਜੀ, ਤੁਹਾਡਾ ਕੀ ਨਾਮ ਹੈ?
35-40 ਸਾਲ।
ਇੱਕ ਆ ਫੋਟੋ।
ਮੇਰਾ ਨਾਮ ਦਰਸ਼ਨ ਕੌਰ ਹੈ।
ਮਾਤਾ ਜੀ, ਕਿੱਥੋਂ ਆਏ ਤੁਸੀਂ?
ਅਸੀਂ ਮਹਿਤੇ ਤੋਂ ਆਏ ਹਾਂ, ਮਹਿਤੇ ਤੋਂ ਆਏ। ਮੈਂ
ਮੈਂ
ਇਹ ਮਹਿਤੇ ਦਾ ਮੁੰਡਾ, ਮੈਂ ਬਟਾਲੇ ਦਾ ਹਾਂ।
ਅੱਛਾ, ਮਹਿਤੇ ਤੋਂ ਆਏ।
ਮੇਰਾ ਸਾਲਾ ਇਹ ਜੀ, ਇਹ ਮੁੰਡਾ ਮੇਰਾ ਸਾਲਾ
ਨਹੀਂ, ਇੱਕ ਮਿੰਟ, ਇੱਕ ਮਿੰਟ ਮਾਤਾ ਜੀ, ਕੰਮ ਕਰਦਾ ਸੀਗਾ ਲੜਕਾ ਇੱਥੇ?
ਹਾਂਜੀ, ਦਿਹਾੜੀ ਲਾਉਣ ਆਏ ਸੀ ਸਰ।
ਕਿਹੜੀ ਜਗ੍ਹਾ?
ਮੈਂ ਵੀ ਇੱਥੇ ਦੁਕਾਨ ਲੱਗੀ ਸਰ।
ਕੀ ਮੇਲੇ ਦੇ ਵਿੱਚ ਆਏ ਸੀਗੇ?
ਅੱਛਾ, ਮੇਲੇ ਤੇ ਦੁਕਾਨ ਲਾਈ ਸੀਗੀ।
ਮੇਲੇ ਦੀ ਦੁਕਾਨ ਲਾਈ।
ਤੇ ਤੁਸੀਂ ਵੀ ਨਾਲ ਸੀਗੇ?
ਮੈਂ ਵੀ ਨਾਲ ਸੀ ਜੀ।
ਤੇ ਦੱਸ ਕੇ ਨਹੀਂ ਗਿਆ ਤੁਹਾਨੂੰ ਕਿੱਥੇ ਗਿਆ ਇਹ?
ਮੈਂ ਬਾਜ਼ਾਰ ਚਲ ਗਿਆ ਕੋਈ ਕੰਮ ਜੀ, ਤੇ ਉਹ ਇੱਥੋਂ ਮਗਰੋਂ ਗਾਇਬ ਹੋ ਜਾਂਦਾ ਸਰ।
ਕੋਈ ਦਿਮਾਗੀ ਪ੍ਰੋਬਲਮ ਤੇ ਨਹੀਂ ਸੀਗੀ ਉਹਨਾਂ ਨੂੰ ਕੋਈ?
ਅੱਛਾ,
ਹਾਂਜੀ,
ਲੈ ਕੇ ਛੇਕ ਲਾਉਂਦਾ।
ਨਹੀਂ ਕਿਸੇ ਨਾਲ ਗਿਆ ਜਾਂ ਕਿੱਦਾਂ ਗਿਆ, ਮਤਲਬ ਇਹ ਨਹੀਂ ਪਤਾ ਲੱਗਾ।
ਪਤਾ ਨਹੀਂ ਜੀ, ਇਹ ਨਹੀਂ ਲੱਗਾ ਜੀ ਪਤਾ ਨਾ ਸਰ।
ਕਦੋਂ ਗਵਾਚਿਆ, ਕਦੋਂ?
ਕੋਈ ਘਰ ਤੋਂ ਪਰੇਸ਼ਾਨ ਹੋਵੇ?
9 ਤਰੀਕ ਦਾ ਜੀ।
ਤੇ ਇਹਦੀ ਉਸ ਵੇਲੇ ਤੁਸੀਂ ਕੋਈ ਕੰਪਲੇਂਟ ਦਿੱਤੀ ਸੀ ਪੁਲਿਸ ਪ੍ਰਸ਼ਾਸਨ ਨੂੰ?
ਕੰਪਲੇਂਟ ਦਿੱਤੀ ਹੈ ਸਰ, 6 ਨੰਬਰ ਚੌਂਕੀ ਸਰ ਦਿੱਤੀ ਹੈ ਕੰਪਲੇਂਟ।
ਨਹੀਂ ਸਰ, ਅਸੀਂ ਭੁਲੇਖੇ 'ਚ ਰਹਿ ਗਏ 2-4 ਦਿਨ ਵੀ ਸ਼ਾਇਦ ਆ ਜਾਏਗਾ ਘਰੇ, ਸ਼ਾਇਦ ਆ ਜਾਏਗਾ ਘਰੇ। ਫਿਰ ਅਸੀਂ 4-5 ਦਿਨ ਤੋਂ ਅਸੀਂ ਮਤਲਬ ਕੰਪਲੇਨ ਵੀ ਕਰਾਈ, ਫੋਟੋਆਂ ਵੀ ਦਿੱਤੀਆਂ ਨੇ।
ਅਸੀਂ ਮੈਂ ਸਮਝਿਆ ਵੀ ਘਰ ਚਲ ਗਿਆ।
ਨਹੀਂ, ਕੰਪਲੇਂਟ ਕਿੱਥੇ ਦਿੱਤੀ ਸੀ?
ਇੱਥੇ 6 ਨੰਬਰ।
6 ਨੰਬਰ ਚੌਂਕੀ 'ਚ ਜੀ ਸਰ।
ਇੱਥੇ 6 ਨੰਬਰ ਥਾਣੇ ਦਿੱਤੀ ਹੈ। ਠੀਕ ਹੈ। ਤੇ ਆਇਆ ਕਿੰਨੀ ਤਰੀਕ ਨੂੰ ਸੀ jalandhar?
ਹਜੇ ਕੋਈ ਨਹੀਂ ਪਤਾ ਲੱਗਾ।
8 ਤਰੀਕ ਨੂੰ ਆਇਆ,
ਇਹ 8 ਤਰੀਕ ਨੂੰ ਜੀ।
8।
9 ਨੂੰ ਗੈਪ ਹੋ ਗਿਆ ਜੇ।
ਅੱਛਾ, 8 ਨੂੰ jalandhar ਆਇਆ ਸੀਗਾ।
ਹਾਂਜੀ, 9 ਨੂੰ ਗਾਇਬ ਹੋ ਜਾਂਦਾ ਸਵੇਰੇ।
ਤੁਹਾਡਾ ਬੇਟਾ?
ਮੇਰਾ ਬ੍ਰਦਰ।
ਅੱਛਾ, ਤੁਹਾਡਾ ਬ੍ਰਦਰ ਹੈ। ਫੈਮਿਲੀ 'ਚ ਕੌਣ ਹੈ ਹੋਰ?
ਉਹਨਾਂ ਦੇ ਉਹਦੇ ਦੋ ਬੱਚੇ ਨੇ ਆ।
ਦੋ ਬੱਚੇ, ਇੱਕ ਬੱਚਾ ਹੈ ਵਾ, ਇੱਕ ਵੱਡਾ ਮੁੰਡਾ ਜੀ ਇਹਦੇ ਤੇ।
ਸੋ ਦੇਖ ਸਕਦੇ ਹੋ ਉਹਨਾਂ ਦੇ ਛੋਟੇ ਛੋਟੇ ਬੱਚੇ ਨਾਲ ਆਏ ਆ। ਔਰ ਪਰਿਵਾਰ ਜਿਹੜਾ ਮਹਿਤੇ ਦਾ ਰਹਿਣ ਵਾਲਾ, ਔਰ ਇੱਥੇ 8 ਤਰੀਕ ਨੂੰ ਜਿਹੜਾ ਲੜਕਾ ਇੱਥੇ ਆਇਆ ਸੀ ਕੰਮ ਕਰਨ ਦੇ ਲਈ। ਔਰ ਆਹ ਦੇਖ ਲਓ, ਆਹ ਤਸਵੀਰ ਜਿਹੜੀ ਉਸ ਵਿਅਕਤੀ ਦੀ ਹੈ, ਜਿਹਨਾਂ ਦੇ ਸਿਸਟਰ ਜਿਹੜੇ ਆ ਦੇਖ ਸਕਦੇ ਹੋ ਕਿ ਇਸ ਵੇਲੇ ਨਾਲ ਆ।
ਮੇਲੇ ਦੇ ਵਿੱਚ ਜਿਹੜਾ ਕੰਮ ਕਰਨ ਦੇ ਲਈ ਜਿਹੜਾ ਵਿਅਕਤੀ ਆਇਆ ਸੀਗਾ, ਸੋ ਉਸ ਤੋਂ ਬਾਅਦ ਜਿਹੜਾ ਕਿ ਆਪਣਾ ਨਾ ਇੱਕ ਵਾਰੀ ਘਰ ਦਾ ਐਡਰੈਸ ਵਗੈਰਾ ਦੱਸ ਦਿਓ, ਕਿੱਥੇ ਦੇ ਰਹਿਣ ਵਾਲਾ, ਇੱਕ ਫੋਨ ਨੰਬਰ ਦੱਸ ਦਿਓ।
ਕੀ ਕੰਮ ਕਿਸ ਚੀਜ਼ ਦਾ ਕਰਦਾ ਸੀਗਾ?
ਇਹ ਇੱਥੇ ਦੁਕਾਨ ਲਾਈ ਸੀ ਜੀ ਆਪਾਂ, ਖਿਡੌਣੇ ਖਿਡਾਣੇ ਰਿੰਗਾਂ ਵਾਲੀ ਦੁਕਾਨ ਸਰ ਲਾਈ ਸੀ ਆਪਾਂ।
ਓਕੇ, ਤੇ ਉਸ ਮਤਲਬ ਜਿਸ ਦਿਨ ਇੱਥੋਂ ਗਏ ਉਸ ਤੋਂ ਬਾਅਦ ਤੁਹਾਡਾ ਕੋਈ ਕੰਟੈਕਟ ਨਹੀਂ ਹੋਇਆ?
ਹਾਂਜੀ, ਨਹੀਂ ਕੋਈ ਕਨੈਕਟਰ, ਫੋਨ ਬੰਦ ਆ ਰਿਹਾ।
ਫੋਨ ਮੇਰੇ ਫੋਨ ਵੀ ਬੰਦ ਆ ਰਿਹਾ।
ਫੋਨ ਬੰਦ ਆ।
ਉਹਦੇ ਪ੍ਰੂਫ ਵੀ ਖੋਹ ਲਏ ਕਿਸੇ ਨੇ, ਉਹ ਵੀ ਕੱਢ ਲਏ ਗਏ। ਜੇ ਉਹਦੇ ਕੋਲ ਪ੍ਰੂਫ ਹੁੰਦੇ ਜਾਂ ਉਹਨੂੰ ਸੁਰਤ ਹੁੰਦੀ ਤੇ ਉਹ ਹੋਸ਼ ਹੁੰਦੀ ਤੇ।
ਤੇ ਆਪਣਾ ਨੰਬਰ ਦੱਸ ਦਿਓ ਜੇ ਕਿਸੇ ਨੂੰ ਮਿਲੇ ਤੇ।
ਆਪਣਾ ਫੋਨ ਨੰਬਰ ਦੱਸ ਦਿਓ।
ਹਾਂਜੀ, ਮੇਰਾ ਫੋਨ ਨੰਬਰ ਹੈ ਜੀ 6280626184,
ਫੋਨ ਨੰਬਰ ਦੱਸ ਦਿਓ, ਹੁਣ ਇੱਕ ਵਾਰੀ ਫੇਰ ਰਿਪੀਟ ਕਰ ਦਿਓ ਹੌਲੀ ਹੌਲੀ।
6280626184। ਇੱਕ ਨੰਬਰ ਜੇ 991 63430।
99152 63430, 99152 63430।
ਤੇ ਥਾਣਾ ਡਿਵੀਜ਼ਨ ਨੰਬਰ 6 ਚ ਕੰਪਲੇਂਟ ਦਿੱਤੀ ਹੋਈ ਹੈ।
ਹਾਂਜੀ, ਕੁਛ ਨਹੀਂ ਕਿਹਾ ਗਿਆ
ਤੇ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੁਣ?
ਸਰ, ਕੋਈ ਸਲਿੱਪ ਨਹੀਂ ਦਿੱਤੀ ਸਾਨੂੰ, ਕੋਈ ਉਹਨਾਂ ਨੇ ਰਜਿਸਟਰ ਨੰਬਰ ਨਹੀਂ ਦਿੱਤਾ, ਅਸੀਂ ਕੀ ਪੁੱਛੀਏ?
ਜੀ, ਸਲਿੱਪ ਵੀ ਨਹੀਂ ਦਿੱਤੀ ਸਰ ਉਹਨਾਂ ਨੇ।
ਆਪਣੇ ਘਰ ਦਾ ਇੱਕ ਵਾਰੀ ਐਡਰੈਸ ਦੱਸ ਦਿਓ ਪੂਰਾ,
ਨਹੀਂ, ਕੋਈ ਵਾਇਰਲੈਸ ਵਗੈਰਾ ਕਰਾਤੀ ਪੁਲਿਸ ਨੇ? ਦਿੱਤੀ ਹੈ ਪਾਸਪੋਰਟ ਫੋਟੋ ਦਿੱਤੀ ਹੈ ਬੱਚੇ ਦੀ?
ਹਾਂਜੀ ਹਾਂਜੀ, ਦੇ 16
ਹਾਂਜੀ, ਦਿੱਤੀਆਂ ਸਰ ਜੀ ਸਰ,
ਦੇਤੀਆਂ,
ਫੋਟੋਆਂ ਦਿੱਤੀਆਂ ਜੇ।
16।
16 ਫੋਟੋ ਦੇਤੀਆਂ।
ਹਾਂਜੀ।
ਹਾਂਜੀ,
ਤੇ ਆਪਣੇ ਘਰ ਦਾ ਇੱਕ ਵਾਰੀ ਐਡਰੈਸ ਦੱਸ ਦਿਓ ਪੂਰਾ, ਜਿੱਥੇ ਦੇ ਰਹਿਣ ਵਾਲੇ।
ਮਹਿਤਾ ਚੌਂਕ, ਮਹਿਤਾ ਚੌਂਕ, ਘੁਮਾਣ ਰੋਡ, ਚਾਰ ਆਪਣੇ ਹੈਗੇ ਨੇ ਆਰਿਆਂ ਦੇ ਸਾਹਮਣੇ, ਗੋਰਾ ਸਬਜ਼ੀ ਵਾਲਾ, ਪੂਰਨ ਸਿੰਘ ਉਹਦੇ ਪਾਪਾ ਦਾ ਨਾਮ।
ਜੀ, ਤੇ ਲੜਕੇ ਦਾ ਕੀ ਨਾਮ ਹੈ?
ਲੜਕੇ ਦਾ ਨਾਮ ਵਿਕਰਮ ਸਿੰਘ।
ਵਿਕਰਮ ਸਿੰਘ।
ਲਾਸਟ ਪਹਿਚਾਨ ਕੀ ਲੜਕੇ ਦੀ? ਕੱਪੜੇ ਕੀ ਪਾਏ ਸੀ ਲਾਸਟ ਜਦੋਂ ਤੁਹਾਡੇ ਨਾਲ ਗਿਆ ਇਹ?
ਲਾਸਟ ਤੇ ਉਹ ਫੋਟੋ
ਮਤਲਬ ਜਦੋਂ ਇੱਥੋਂ ਦੀ ਗਿਆ ਲੜਕਾ।
ਫੋਨ ਤੇ ਹੀ ਇਹ ਤੇ ਨਹੀਂ ਡਰੈਸ ਹੈ ਵਾਲੀ?
ਆਹੋ, ਇੱਦਾਂ ਇਹੋ ਹੀ ਡਰੈਸ।
ਇਹ ਡਰੈਸ।
ਦਿਖਾ ਦਿਓ, ਦਿਖਾ ਦਿਓ।
ਆਧਾਰ ਕਾਰਡ ਵੀ ਇਹਦੇ ਨਾਲ।
ਸੋ ਦੋਸਤੋ, ਦੱਸ ਦਈਏ ਕਿ ਲਾਸਟ ਇਹ ਜਿਹੜੇ ਲੜਕੇ ਨੇ ਇੱਥੇ ਕੱਪੜੇ ਪਾਏ ਸੀਗੇ, ਸ਼੍ਰੀ ਗੁਰੂ ਰਵਿਦਾਸ ਚੌਂਕ jalandhar ਦੇ ਵਿੱਚ ਇਹਨੇ ਅੱਡਾ ਲਗਾਇਆ ਸੀਗਾ, ਖਿਡੌਣਿਆਂ ਦਾ ਸਮਾਨ ਲਗਾਇਆ ਸੀ। ਇਹ ਲੜਕੇ ਦੀ ਤਸਵੀਰ ਹੈ ਔਰ ਉਸ ਤੇ ਪਰਿਵਾਰ ਤੱਕ, ਜਿਹੜੇ ਪਰਿਵਾਰ ਦੇ ਮੈਂਬਰ ਹੈ, ਉਹਨਾਂ ਤੱਕ ਇਹ ਲੜਕਾ ਪਹੁੰਚ ਜਾਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਪਰਿਵਾਰ ਦਾ ਜਿਹੜਾ ਜੀ ਹੈ ਇਹਨਾਂ ਦੇ ਤੱਕ ਪਹੁੰਚ ਜਾਵੇ। ਔਰ ਇਹ ਬੱਚਾ ਦੇਖੋ, ਛੋਟਾ ਜਿਹਾ ਬੱਚਾ ਵੀ ਨਾਲ ਆਇਆ, ਜਿਹੜੇ ਸਿਸਟਰ ਆ ਉਹਨਾਂ ਦੇ ਨਾਲ ਆਏ ਔਰ ਜਿਨ੍ਹਾਂ ਦੇ ਨਾਲ ਉਹ ਕੰਮ ਕਰਨ jalandhar ਆਇਆ ਸੀ, ਉਹ ਵੀ ਜਿਹੜਾ ਇਸ ਵੇਲੇ ਰੋਂਦੇ ਕੁਰਲਾਉਂਦੇ ਪਏ। ਔਰ ਥਾਣਾ 6 ਦੇ ਅਧੀਨ ਸਾਰਾ ਇਹ ਮਾਮਲਾ, ਥਾਣਾ 6 ਦੀ ਪੁਲਿਸ ਨੂੰ ਜਿਹੜੀ ਹੈ ਉਸੇ ਦਿਨ ਹੀ ਜਿਹੜੀ ਹੈ 8 ਤਰੀਕ ਨੂੰ ਇਹਨਾਂ ਨੇ ਕੰਪਲੇਂਟ ਰਜਿਸਟਰਡ ਕਰਵਾ ਦਿੱਤੀ ਹੈ ਔਰ ਪੁਲਿਸ ਵੀ ਜਿਹੜੀ ਇਸ ਚੀਜ਼ ਦੇ ਵਿੱਚ ਜੁਟੀ ਹੋਈ ਹੈ। ਔਰ ਤੁਸੀਂ ਵੀ ਇਸ ਪਰਿਵਾਰ ਦਾ ਸਾਥ ਦਿਓ, ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਦਾ ਬੱਚਾ ਜਿਹੜਾ ਇਹਨਾਂ ਨੂੰ ਮਿਲ ਸਕੇ। ਇੱਕ ਵਾਰੀ ਫਿਰ ਤਸਵੀਰ ਤੁਹਾਨੂੰ ਜਿਹੜੀ ਹੈ ਸਾਂਝੀ ਕਰਾਂਗੇ ਉਸ ਲੜਕੇ ਦੀ। ਇਹ ਲੜਕਾ ਨਾਮ ਕੀ ਸੀਗਾ?
ਨਾਮ ਵਿਕਰਮਜੀਤ ਸਿੰਘ।
ਵਿਕਰਮਜੀਤ ਸਿੰਘ। ਵਿਕਰਮਜੀਤ ਸਿੰਘ ਨਾਮ ਹੈ, 35 ਸਾਲਾਂ ਉਮਰ ਹੈ, ਜੋ ਕਿ ਮਹਿਤਾ ਪਿੰਡ ਤੋਂ ਇੱਥੇ ਆਇਆ ਸੀਗਾ jalandhar। ਸੋ ਇੱਥੇ ਆ ਕੇ ਜਿਹੜਾ ਮਿਸਿੰਗ ਹੈ ਔਰ ਕਿਸੇ ਨੂੰ ਵੀ ਇਹਦਾ ਪਤਾ ਲੱਗੇ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਪਰਿਵਾਰ ਦੀ ਰੌਣਕ ਹੈ ਜਿਹੜੀ ਇਹਨਾਂ ਦੇ ਪਰਿਵਾਰ ਤੱਕ ਦੁਬਾਰਾ ਆਵੇ ਤਾਂ ਇਹਨਾਂ ਦੇ ਬੱਚਿਆਂ ਦੇ ਨਾਲ ਔਰ ਜਿਹੜਾ ਉਹਨਾਂ ਦਾ ਪਿਓ ਹੈ ਉਹਨਾਂ ਨੂੰ ਮਿਲੇ, ਉਹ ਆ ਕੇ ਜਿਹੜਾ ਦੁੱਖ ਹੈ ਇਹਨਾਂ ਦਾ ਖਤਮ ਹੋਵੇ। ਕਾਫੀ ਦੇਰ ਦੇ ਵਿਚਾਰੇ ਭਾਲ ਕਰ ਰਹੇ ਆ। ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਪਬਲਿਕ ਅਪਡੇਟ tv ਨਾਲ ਬਹੁਤ ਬਹੁਤ ਧੰਨਵਾਦ ਜੀ।